ਇਹ ਗੱਲ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਹੈ। ਗੁਰੂ ਜੀ ਦੇ ਬਹੁਤ ਸਾਰੇ ਸਿੱਖ ਸਨ, ਪਰ ਇੱਕ ਵਿਸ਼ੇਸ਼ ਸਿੱਖ ਸਨ ਭਾਈ ਲਹਿਣਾ ਜੀ। ਉਹ ਬਹੁਤ ਨਿਮਰ ਸੇਵਕ ਅਤੇ ਗੁਰੂ ਦੇ ਬਚਨਾਂ ਦੇ ਪੱਕੇ ਸਨ। ਉਹ ਹਰ ਕੰਮ ਗੁਰੂ ਜੀ ਦੀ ਰਜ਼ਾ ਵਿੱਚ ਕਰਦੇ। ਇੱਕ ਵਾਰ ਗੁਰੂ ਜੀ ਨੇ ਆਪਣੇ ਸਿੱਖਾਂ ਦੀ ਪਰਖ ਲਈ ਇੱਕ ਕੱਪੜਾ ਗੰਦੇ ਪਾਣੀ ਵਿੱਚ ਸੁੱਟ ਦਿੱਤਾ ਅਤੇ ਆਖਿਆ, ਇਹ ਕੱਪੜਾ ਕੌਣ ਲੈ ਕੇ ਆਏਗਾ? ਕਈ ਸਿੱਖ ਝਿਜਕ ਗਏ। ਕਿਸੇ ਨੇ ਆਖਿਆ, ਇਹ ਤਾਂ ਗੰਦਾ ਹੋ ਗਿਆ ਏ। ਪਰ ਭਾਈ ਲਹਿਣਾ ਜੀ ਬਿਨਾਂ ਸੋਚੇ ਪਾਣੀ ਵਿੱਚ ਚਲੇ ਗਏ ਅਤੇ ਉਹ ਕੱਪੜਾ ਲਿਆ ਕੇ ਧੋਣ ਲੱਗ ਗਏ। ਗੁਰੂ ਜੀ ਨੇ ਦਿਲੋਂ ਖੁਸ਼ ਹੋ ਕੇ ਆਖਿਆ, ਭਾਈ ਲਹਿਣਾ, ਤੂੰ ਮੇਰਾ ਅੰਗ ਹੋ ਗਿਆ ਏ। ਅੱਜ ਤੋਂ ਤੁਸੀਂ ਗੁਰੂ ਅੰਗਦ ਹੋ। ਇਸ ਤਰ੍ਹਾਂ ਭਾਈ ਲਹਿਣਾ ਨਿਮਰਤਾ, ਸੇਵਾ ਅਤੇ ਭਰੋਸੇ ਦੇ ਕਾਰਨ ਗੁਰੂ ਨਾਨਕ ਦੇਵ ਜੀ ਤੋਂ ਗੁਰਗੱਦੀ ਪ੍ਰਾਪਤ ਕਰਨ ਵਾਲੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਬਣੇ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸਲ ਗੁਣ ਬੁੱਧੀ ਜਾਂ ਵੱਡੇ ਬੋਲ ਨਹੀਂ, ਸੱਚੀ ਸੇਵਾ, ਨਿਮਰਤਾ ਅਤੇ ਗੁਰੂ ਦੇ ਹੁਕਮ ਉੱਤੇ ਚੱਲਣ ਵਿੱਚ ਹੀ ਹੈ।